ਪੈਰਾਂ 'ਚ ਕੀੜੇ ਤੱਕ ਪੈ ਗਏ ਕਿਉਂਕਿ ਇਹਨਾਂ ਦਾ ਇਲਾਜ ਨਹੀਂ ਹੋ ਪਾ ਰਿਹਾ। ਤੇ ਦੇਖੋ ਇਹਦੇ ਲਈ ਨਵਾਂ ਸਾਲ ਕੀ ਹੈ, ਇਹਨੂੰ ਕਿਵੇਂ ਕਹਾਂ ਮੈਂ ਤੈਨੂੰ ਨਵੇਂ, ਨਵੇਂ ਸਾਲ ਦੀਆਂ ਮੁਬਾਰਕਾਂ। ਸਾਡੇ ਕਿਤੇ ਭਰਾ ਭੈਣ ਦੇ ਪੈਰ 'ਚ ਜੇ ਕਿਤੇ ਜ਼ਖਮ ਹੋ ਜਾਵੇ, ਉਹਦੇ ਕੀੜਾ ਪੈ ਜਾਵੇ, ਸਾਨੂੰ ਕਿਵੇਂ ਦਾ ਲੱਗੇਗਾ? ਮਰਨਾ ਸੌਖਾ ਹੈ, ਮੰਗਣਾ ਔਖਾ ਹੈ। ਹੱਥ ਅੱਡਣੇ, ਕਿਸੇ ਕੋਲ ਜਾਣਾ ਕਿ ਮੇਰੀ ਮਦਦ ਕਰ ਦੇ, ਇਹ ਮਰਨ ਤੋਂ ਵੀ ਬੱਤਰ ਹੈ। ਇਹ ਬੰਦਾ ਵਿਚਾਰਾ ਇੱਕ ਮਹੀਨੇ ਤੋਂ ਭਟਕ ਰਿਹਾ ਸੀ, ਇਹਦੇ ਲਈ ਆ ਨਵਾਂ ਸਾਲ ਅੱਜ। ਇਹ ਸਾਡੇ ਕੋਲ ਪਰਸੋਂ ਆਇਆ ਸੀ। ਤਾਂ ਸੋਚੋ ਇੱਕ ਕੌਫੀ ਦਾ ਕੱਪ ਇੱਕ ਪਾਸੇ, ਇੱਕ ਪਾਸੇ ਪੂਰੀ ਠੰਡ ਦੇ ਵਿੱਚ ਇਹ ਬੂਟ ਇਹਦੇ ਪੈਰ ਗਰਮ ਰੱਖਣਗੇ ਉਹ ਇੱਕ ਪਾਸੇ, ਕਿਹੜਾ ਵੱਧ ਸਕੂਨ ਦਿੰਦਾ? ਆਹ ਦੇਖੋ ਪੁੱਤਰ, ਨਵਾਂ ਦਿਖਾਣਾ। ਆਹ ਦੇਖੋ ਸਾਰੇ ਆ ਬੱਚੇ ਸਾਰੇ ਖੜੇ ਹੋ ਕੇ ਦੇਖੋ, ਆ ਸਾਰੇ ਬੱਚੇ ਖੜੇ ਹੋ ਕੇ ਦੇਖੋ। ਉਧਰ ਵਾਲਾ ਪੈਰ ਦਿਖਾਣਾ। ਆਹ ਦੇਖੋ ਪੈਰ 'ਚ ਮੋਰੀਆਂ ਹੋ ਗਈਆਂ ਇਹਨਾਂ ਦੇ। ਅਗਰ ਇਹ ਪੈਰਾਂ ਦਾ ਹਾਲਾਤ ਆਹੀ ਰਹੇ ਤਾਂ ਕੀੜੇ ਪੈ ਜਾਣਗੇ ਇਹਦੇ ਵਿੱਚ ਛੋਟੇ ਛੋਟੇ, ਤਾਂ ਕੀੜੇ ਪੈ ਗਏ ਤਾਂ ਪੈਰ ਕੱਟਣਾ ਪੈਣਾ। ਔਰ ਘਰ ਦੇ ਵਿੱਚ ਇਹਨਾਂ ਦੀ ਵਾਈਫ ਵੀ ਹੈ।
निकलता है सर कीड़ा।
ਕੀੜਾ ਹੈ, ਲਓ ਦੇਖੋ ਪੈਰਾਂ 'ਚ ਕੀੜੇ ਤੱਕ ਪੈ ਗਏ ਕਿਉਂਕਿ ਇਹਨਾਂ ਦਾ ਇਲਾਜ ਨਹੀਂ ਹੋ ਪਾ ਰਿਹਾ।
हाँ।
ਤੇ ਦੇਖੋ ਇਹਦੇ ਲਈ ਨਵਾਂ ਸਾਲ ਕੀ ਹੈ, ਇਹਨੂੰ ਕਿਵੇਂ ਕਹਾਂ ਮੈਂ ਤੈਨੂੰ ਨਵੇਂ, ਨਵੇਂ ਸਾਲ ਦੀਆਂ ਮੁਬਾਰਕਾਂ, ਇਹਦੇ ਲਈ ਕੀ ਮੁਬਾਰਕ ਹੈ? ਤਾਂ ਤੁਸੀਂ ਸਾਰੇ ਆਏ ਹੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬਹੁਤ ਵੱਡੀ ਗੱਲ ਹੈ। ਆਪਣੇ ਟੀਚਰ ਦਾ ਧੰਨਵਾਦ ਕਰਿਓ, ਆਪਣੇ ਪੇਰੈਂਟਸ ਦਾ ਧੰਨਵਾਦ ਕਰਿਓ ਕਿ ਮਾਲਕ ਨੇ ਤੁਹਾਨੂੰ ਇਸ ਕਾਬਲ ਬਣਾਇਆ ਕਿ ਤੁਸੀਂ ਇੰਨਾ ਦੁੱਖ, ਦੁੱਖਾਂ ਨੂੰ ਦੇਖ ਕੇ ਇਹਨਾਂ ਦੀ ਮਦਦ ਕਰਨ ਜੋਗੇ ਬਣੇ ਹੋ। ਨਹੀਂ ਤਾਂ ਇੱਥੇ ਤੁਸੀਂ ਦੇਖੋ ਤੁਹਾਡੀ ਉਮਰ ਦੇ ਵੀ ਬੱਚੇ ਇੱਥੇ ਆਏ ਹੋਣੇ ਛੋਟੇ ਛੋਟੇ ਜਿਹੜੇ ਹੈਲਪ ਲੈਣ ਲਈ ਆਏ ਹੋਏ ਨੇ। ਤਾਂ ਤੁਸੀਂ ਇੱਧਰਲੀ ਸਾਈਡ ਬੈਠੇ ਹੋ, ਇਹਨਾਂ ਦੀ ਹੈਲਪ ਕਰਨ ਵਾਲੀ ਸਾਈਡ ਬੈਠੇ ਹੋ, ਤਾਂ ਇਹਨਾਂ ਦਾ, ਇਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਨਹੀਂ, ਇਹਨਾਂ ਦੀ ਅੱਖਾਂ 'ਚ ਨੀਵੀਆਂ ਅੱਖਾਂ ਕਰਕੇ ਆਪਣੀ ਇਹਨਾਂ ਦੀ ਹੈਲਪ ਕਰਿਆ ਕਰੋ ਕਿ ਸਾਨੂੰ ਇਸ ਕਾਬਲ ਬਣਾਇਆ ਤੁਸੀਂ ਕਿ ਅਸੀਂ ਤੁਹਾਡੇ ਕੰਮ ਆ ਸਕੀਏ। ਇਸ ਇਹਨਾਂ ਦਾ ਸਾਡੇ ਤੇ ਅਹਿਸਾਨ ਹੈ ਕਿਉਂਕਿ ਜੇ ਇਹਨਾਂ ਦਾ ਦੁੱਖ ਆਇਆ ਤਾਂ ਅਸੀਂ ਤਾਂ ਹੀ ਅਸੀਂ ਹੈਲਪ ਕਰਨ ਜੋਗੇ ਹੋਏ ਹਾਂ। ਜੇ ਇਹਨਾਂ ਤੇ ਦੁੱਖ ਨਾ ਆਉਂਦਾ ਤਾਂ ਤੁਸੀਂ ਹੈਲਪ ਕਰਨ ਜੋਗੇ ਨਾ ਹੁੰਦੇ। ਤਾਂ ਜਾ ਕੇ ਅੱਜ ਨਵੇਂ ਸਾਲ ਦੇ ਨਾਲ ਨਾਲ ਆਪਾਂ ਕੱਲ੍ਹ ਦਾ ਨਵਾਂ ਸਾਲ ਮਨਾ ਰਹੇ ਹਾਂ। ਕਈਆਂ ਨੇ ਰਾਤ ਤਿੰਨ ਵਜੇ ਤੱਕ ਮਨਾਇਆ, ਕਈਆਂ ਨੇ ਰਾਤ ਚਾਰ ਵਜੇ ਤੱਕ ਮਨਾਇਆ, ਪਰ ਅਸਲ 'ਚ ਨਵਾਂ ਸਾਲ ਉਹੀ ਹੈ ਜੇ ਕਿਸੇ ਹੋਰ ਲਈ ਵੀ ਆਪਾਂ ਕੋਈ ਮਦਦ ਕਰੀਏ ਤੇ ਉਹਦਾ ਨਵਾਂ ਸਾਲ ਮਨਾਉਣ ਦੇ ਵਿੱਚ ਯੋਗਦਾਨ ਪਾਈਏ। ਹੁਣ ਇਹ ਵੀ ਵਿਚਾਰਾ, ਇਹਦੀ ਵੀ ਵਾਈਫ ਹੈ, ਉਹ ਇਹਨੂੰ ਪਿਆਰ ਕਰਦੀ ਹੋਏਗੀ ਜਿਵੇਂ ਸਾਡੀ ਮਾਂ ਆਪਣੇ ਹਸਬੈਂਡ ਸਾਡੇ ਪਿਓ ਨੂੰ ਕਰਦੀ ਹੈ। ਬੱਚੇ ਤੁਹਾਰੇ
बच्चे नहीं, खाली।
ਦੋ ਹਸਬੈਂਡ ਵਾਈਫ ਆ, ਦੇਖੋ ਲੱਤਾਂ ਗਲੀਆਂ ਪਈਆਂ, ਲੱਤਾਂ 'ਚ ਕੀੜੇ ਪੈ ਗਏ। ਤਾਂ ਆਇਆ ਕਰੋ ਹਰ ਮਹੀਨੇ। ਜ਼ਰੂਰੀ ਨਹੀਂ ਕਿ ਤੁਹਾਡੇ ਟੀਚਰ ਹੀ ਤੁਹਾਨੂੰ ਸਾਰਿਆਂ ਨੂੰ ਧੱਕੇ ਨਾਲ ਫੋਨ ਕਰ ਕਰਕੇ ਪੁੱਤਰ ਚੱਲ ਪੋ, ਪੁੱਤਰ ਚੱਲ ਪੋ, ਪੁੱਤਰ ਚੱਲ ਪੋ। ਉਹ ਤੁਹਾਡੀ ਟੀਚਰ ਸਿਰਫ ਤੁਹਾਨੂੰ ਉਂਗਲ ਫੜ ਕੇ ਲਾ ਰਹੀ ਹੈ। ਮਤਲਬ ਜਿਵੇਂ ਜਦੋਂ ਮਾਂ ਬੱਚੇ ਨੂੰ ਉਂਗਲ ਫੜ ਕੇ ਚੱਲਣਾ ਸਿਖਾਉਂਦੀ ਹੈ ਤਾਂ ਸਾਰੀ ਉਮਰ ਤਾਂ ਨਹੀਂ ਉਂਗਲ ਫੜਦੀ, ਸਿਖਾ ਦਿੰਦੀ ਹੈ। ਤਾਂ ਤੁਸੀਂ ਹੁਣ ਉਂਗਲ ਫੜ ਕੇ ਆਪ ਵੀ ਤੁਰਨਾ ਕਿ ਤੁਹਾਡੀ ਟੀਚਰ ਜਿਹੜੀ ਘਰ ਬੈਠੇ ਵੀ ਖੁਸ਼ ਹੋਵੇ ਕਿ ਮੇਰਾ ਬੱਚਾ ਮੇਰੇ ਤੋਂ ਬਿਨਾਂ ਵੀ ਗਿਆ। ਪਰ ਤੁਹਾਡੇ ਟੀਚਰ ਦੀ ਸਿਫਤ ਹੈ ਕਿ ਉਹ ਹਰ ਵਾਰੀ ਹਮੇਸ਼ਾ ਆਪਣੇ ਨਾਲ ਇੰਨੇ ਬੱਚੇ ਇਕੱਠੇ ਕਰਕੇ ਲੈ ਕੇ ਆਉਂਦੇ ਨੇ। ਬਹੁਤ ਘੱਟ ਬੱਚੇ ਨੇ ਜਿਹੜੇ ਇਕੱਲੇ ਵੀ ਕਦੀ ਆਏ ਹੋਣਗੇ। ਕਿਉਂ? ਤੁਹਾਨੂੰ ਰਸਤਾ ਨਹੀਂ ਪਤਾ ਕਿ ਤੁਹਾਡੇ ਕੋਲ ਵਹੀਕਲ ਨਹੀਂ ਹੈ, ਮਨ ਨਹੀਂ ਹੈ। ਇੱਥੇ ਆ ਕੇ ਭਾਵੁਕ ਹੋਣਾ, ਇਨਸਾਨੀਅਤ ਜਗਾਣੀ ਬੜੀ ਸੌਖੀ ਹੈ, ਪਰ ਚੌਵੀ ਘੰਟੇ ਦਿਮਾਗ 'ਚ ਖਾ ਰਹੇ ਹੋ, ਪੀ ਰਹੇ ਹੋ, ਉੱਠ ਰਹੇ ਹੋ, ਬੈਠ ਰਹੇ ਹੋ, ਕੁਝ ਵੇਸਟੇਜ ਕਰਨ ਲੱਗਦੇ ਹੋ, ਸੋਚਿਆ ਕਰੋ ਕਿ ਯਾਰ ਉਹਦੇ ਕੋਲ ਇਲਾਜ ਜੋਗੇ ਪੈਸੇ ਨਹੀਂ ਸੀ।
ਕਿਸੇ ਨੂੰ ਗਾਲ ਕੱਢਣ ਲੱਗਦੇ ਹੋ, ਸੋਚਿਆ ਕਰੋ ਕਿ ਯਾਰ ਉਹਦੇ ਵਿਚਾਰੇ ਤਾਂ ਇੰਨੇ ਹਾਲਾਤ ਮਾੜੇ ਸੀ। ਤਾਂ ਇਹ ਚੀਜ਼ ਚੌਵੀ ਘੰਟੇ ਦਿਮਾਗ 'ਚ ਰੱਖਿਆ ਕਰੋ। ਨਿਊ ਈਅਰ ਰੈਜ਼ੋਲੂਸ਼ਨ ਇਹ ਲਓ ਕਿ ਹਰ ਮਹੀਨੇ ਕਿਸੇ ਨਾ ਕਿਸੇ ਦੀ ਮਦਦ ਕਰਨੀ ਹੈ, ਕੋਈ ਬੱਚੇ ਨੂੰ ਪੜ੍ਹਾਉਣਾ ਹੈ, ਕਿਸੇ ਨੂੰ ਦਵਾਈ ਲੈ ਕੇ ਦੇਣੀ ਹੈ, ਕਿਸੇ ਦੇ ਟੈਸਟ ਕਰਾਉਣੇ। ਠੀਕ ਹੈ? ਮੇਰੀਆਂ ਗੱਲਾਂ ਬਹੁਤੀਆਂ ਦਿਲ ਤੇ ਨਹੀਂ ਲਾਣੀਆਂ, ਮੇਰੀ ਆਦਤ ਹੈ ਬੋਲਣ ਦੀ। ਪਰ ਦੁੱਖ ਦੇਖੋ, ਸਾਡੇ ਕਿਤੇ ਭਰਾ ਭੈਣ ਦੇ ਪੈਰ 'ਚ ਜੇ ਕਿਤੇ ਜ਼ਖਮ ਹੋ ਜਾਵੇ, ਉਹਦੇ ਕੀੜਾ ਪੈ ਜਾਵੇ, ਸਾਨੂੰ ਕਿਵੇਂ ਦਾ ਲੱਗੇਗਾ? ਸਾਡੇ ਲਈ ਤਾਂ ਮਰਨ ਹੈ ਨਾ। ਤਾਂ ਇਹਨਾਂ ਤੇ ਕੀ ਬੀਤ ਰਹੀ ਹੈ ਇਹ ਉਹੀ ਮਹਿਸੂਸ ਕਰ ਸਕਦਾ, ਅਸੀਂ ਨਹੀਂ ਮਹਿਸੂਸ ਕਰ ਸਕਦੇ। ਸਾਡੇ ਤਾਂ ਮਾੜਾ ਜਿਹਾ ਟੱਕ ਲੱਗ ਜਾਵੇ ਨਾ ਤੇ ਸਾਡੀ ਮਾਂ ਕਹਿੰਦੀ ਹੈ ਜਾ ਟੈਟਨਸ ਦਾ ਟੀਕਾ ਲਵਾਇਆ, ਜਾ ਇੱਥੇ ਪੱਟੀ ਕਰਾ ਲਾ, ਹਾਏ ਮੇਰਾ ਪੁੱਤ ਹਲਦੀ ਵਾਲਾ ਦੁੱਧ ਪੀ ਲੈ, ਤੇਰੀਆਂ ਲੱਤਾਂ ਦਰਦ ਹੋ ਰਹੀਆਂ ਨੇ। ਤੇ ਇਹ ਇਹ ਵੀ ਕਿਸੇ ਮਾਂ ਦਾ ਜੰਮਿਆ, ਇਹਦੇ ਲਈ ਵੀ ਉਹੀ ਨਵਾਂ ਸਾਲ ਹੈ ਜੋ ਸਾਡੇ ਲਈ ਹੈ। ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਤੁਹਾਡੀ ਟੀਚਰ ਦਾ, ਜਿਨ੍ਹਾਂ ਨੂੰ ਇੰਨੇ ਸਾਲ ਹੋ ਗਏ। ਮੈਂ ਜ਼ਿੰਦਗੀ 'ਚ ਸਿਰਫ ਇੱਕ ਵਾਰੀ ਇਹਨਾਂ ਦੇ ਟਿਊਸ਼ਨ ਤੇ ਆਇਆ ਸੀ, ਸਿਰਫ ਇੱਕ ਵਾਰੀ, ਉਹ ਵੀ ਇਹਨਾਂ ਨੇ ਮੈਨੂੰ ਐਜ਼ ਅ ਗੈਸਟ ਲੈਕਚਰ ਬੁਲਾ ਲਿਆ। ਔਰ ਦੇਖੋ ਉਹਨਾਂ ਦਾ ਉਹ ਮੇਰੇ ਆਏ ਦਾ ਕਰਜ਼ਾ ਇੱਥੇ ਪੰਜਾਹ ਵਾਰੀ ਆ ਕੇ ਲਾਹ ਰਹੇ ਨੇ, ਤੇ ਮੈਨੂੰ ਲੱਗਦਾ ਕਿ ਮੇਰੀ ਤਾਂ ਕੀ ਹੋਈ ਔਕਾਤ ਸੀ ਇਹਨਾਂ ਦੇ ਟਿਊਸ਼ਨ ਤੇ ਆਉਣ ਦੀ। ਤਾਂ ਇਹ ਪਹਿਲਾ ਟਿਊਸ਼ਨ ਸੈਂਟਰ ਹੈ ਜਿਹੜਾ ਆਪਣੇ ਬੱਚਿਆਂ ਨੂੰ ਤੁਹਾਡੇ ਕੋਲ ਇਹ ਪੜ੍ਹਾਉਣ ਦੀ ਫੀਸ ਲੈਂਦੇ ਨੇ, ਇਨਸਾਨੀਅਤ ਸਿਖਾਉਣ ਦੀ ਇਹ ਤੁਹਾਡੇ ਕੋਲ ਫੀਸ ਨਹੀਂ ਲੈਂਦੇ। ਇਹ ਸਿਰਫ ਇਹਨਾਂ ਦੇ ਮਨ ਦਾ ਹਿਰਦੇ ਹੈ, ਇਹ ਤੇ ਇਹਨਾਂ ਦੇ ਹਸਬੈਂਡ, ਕਿ ਇਹਨਾਂ ਦੇ ਮਨ 'ਚ ਇਹ ਹੁੰਦਾ ਕਿ ਚਲੋ ਬੱਚੇ ਚੰਗੇ ਰਾਹ ਪੈ ਜਾਣ, ਕੱਲ੍ਹ ਨੂੰ ਯਾਦ ਕਰਨਗੇ। ਯਾਦ ਵੀ ਨਾ ਕਰਿਓ, ਪਰ ਚੰਗੇ ਰਾਹ ਤੇ ਪਾਉਂਗੇ, ਕਿਤੇ ਨਾ ਕਿਤੇ ਇੱਕ ਪਰਸੈਂਟ ਸਕੂਨ ਤਾਂ ਤੁਹਾਡੀ ਟੀਚਰ ਨੂੰ ਵੀ ਮਿਲੂਗਾ, ਕਿਤੇ ਤਾਂ ਇਹਨਾਂ ਦੇ ਵੀ ਕਲੇਜੇ ਠੰਡ ਪਏਗੀ ਕਿ ਮੇਰੇ ਇਕੱਲੇ ਜੰਮੇ ਬੱਚੇ ਢਿੱਡੋਂ ਹੀ ਨਹੀਂ ਮੇਰਾ ਨਾਮ ਰੌਸ਼ਨ ਕਰ ਰਹੇ, ਜਿਹੜੇ ਮੈਨੂੰ ਟਿਊਸ਼ਨ ਤੇ ਆ ਕੇ ਮਿਲੇ ਮੇਰੇ ਉਹ ਵੀ ਨਾਮ ਰੌਸ਼ਨ ਕਰ ਰਹੇ ਨੇ। ਸੋ ਮੇਰੀ ਹੰਬਲ ਰਿਕੁਐਸਟ ਹੈ ਕਿ ਤੁਸੀਂ ਮੇਰੇ ਲਈ ਇੱਥੇ ਨਹੀਂ ਆਉਣਾ, ਮੈਨੂੰ ਕੋਈ ਭਾਅ ਨਹੀਂ ਤੁਹਾਡੇ ਆਉਣ ਦਾ ਜਾਂ ਨਾ ਆਉਣ ਦਾ, ਪਰ ਭਾਅ ਇਹ ਹੈ ਕਿ ਜਿਨ੍ਹਾਂ ਨੂੰ ਲੋੜ ਹੈ ਵਿਚਾਰੇ ਉਧਰਲੀ ਸਾਈਡ ਜਿਹੜੇ ਬੈਠੇ ਨੇ, ਉਧਰ ਬੈਠਣਾ ਬੜਾ ਔਖਾ ਹੈ। ਮਰਨਾ ਸੌਖਾ ਹੈ, ਮੰਗਣਾ ਔਖਾ ਹੈ। ਹੱਥ ਅੱਡਣੇ, ਕਿਸੇ ਕੋਲ ਜਾਣਾ ਕਿ ਮੇਰੀ ਮਦਦ ਕਰ ਦੇ, ਇਹ ਮਰਨ ਤੋਂ ਵੀ ਬੱਤਰ ਹੈ। ਤਾਂ ਕੋਸ਼ਿਸ਼ ਕਰੋ ਕਿ ਮਹਾਰਾਜ ਤੁਹਾਡੀ ਐਸੀ ਅਵਸਥਾ ਬਣਾਵੇ ਕਿ ਕਿਸੇ ਦੇ ਹੱਥ ਅੱਡਣ ਤੋਂ ਪਹਿਲਾਂ ਤੁਹਾਨੂੰ ਉਹਦੀ ਮਜਬੂਰੀ ਸਮਝ ਆ ਜਾਵੇ, ਉਹਨਾਂ ਨੂੰ ਇਹ ਨਾ ਕਹਿਣਾ ਪਵੇ ਕਿ ਪਲੀਜ਼ ਮੇਰੀ ਮਦਦ ਕਰੋ। ਇਹ ਕਹਿਣਾ ਚਾਹ ਰਿਹਾ ਪਰ ਇਹ ਟੀਮ ਸੁਣ ਸੁਣ ਨਹੀਂ ਰਹੀ। ਉਹ ਆਪ ਹੀ ਕਹਿ ਰਹੀ ਕਿ ਤੇਰਾ ਇਲਾਜ ਕਰਾਵਾਂਗੇ। ਇਹ ਟੀਮ ਉਹਨੂੰ ਕਹਿਣ ਨਹੀਂ ਦੇ ਰਹੀ ਕਿ ਇਹ ਕਵੇ ਕਿ ਮੇਰਾ ਇਲਾਜ ਕਰਾ ਦਿਓ। ਇਹਦੇ ਬਿਨਾਂ ਮੰਗੇ ਉਹਨੂੰ ਕੰਬਲ ਮਿਲ ਗਿਆ, ਇਹਦੇ ਬਿਨਾਂ ਮੰਗੇ ਉਹਨੂੰ ਦਵਾਈ ਮਿਲ ਜਾਣੀ, ਇਹਦੇ ਬਿਨਾਂ ਮੰਗੇ ਦੇ ਟੈਸਟ ਹੋ ਜਾਣੇ। ਇਹਨੂੰ ਬੋਲ ਕੇ ਕਹਿਣਾ ਨਹੀਂ ਪੈਣਾ ਕਿ ਮੇਰੀ ਮਦਦ ਕਰੋ। ਤੁਸੀਂ ਵੀ ਇਹ ਅਵਸਥਾ ਲਿਆਓ ਕਿ ਕਿਸੇ ਦੁਖੀ ਨੂੰ ਦੇਖੋ ਤੇ ਉਹਦਾ ਮਨ ਪੜ੍ਹ ਲਓ। ਬਸ ਬਸ ਮਹਾਰਾਜ, ਬਸ ਮਹਾਰਾਜ, ਬਸ, ਧੰਨਵਾਦ ਧੰਨਵਾਦ, ਬੈਠ ਬੈਠ, ਪਾਪ ਨਾ ਚੜਾਓ, ਪਾਪ ਨਾ ਚੜਾਓ, ਬੈਠੋ।
ਧੰਨਵਾਦ। ਛੋਟਾ ਕਰ।
ਹੋ ਗਿਆ ਤੁਹਾਡਾ ਇਲਾਜ?
ਹਾਂ, ਸਭ ਕੁਛ।
ਵਾਹ ਵਾਹ ਵਾਹ। ਕੀ ਕਹਾਣੀ ਸੀ ਤੁਹਾਡੀ?
ਮੇਰੀ ਬਾਂਹ ਟੁੱਟੀ ਹੋਈ ਸੀ।
ਕਦੋਂ ਤੋਂ?
ਹੋ ਗਿਆ ਮਹੀਨਾ ਹੋ ਗਿਆ ਜੀ।
ਤੇ ਇਲਾਜ ਨਹੀਂ ਹੋ ਰਿਹਾ ਸੀ?
ਇਲਾਜ ਨਹੀਂ ਹੋ ਰਿਹਾ।
ਤੇ ਅੱਜ ਹੋ ਗਿਆ।
ਅੱਜ ਅੱਜ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਸੀਗਾ, ਇਹ ਭਾਈ ਸਾਹਿਬ ਦੀ ਬਾਂਹ ਟੁੱਟੀ ਹੋਈ ਸੀ। ਇੱਕ ਮਹੀਨਾ, ਇੱਕ ਮਹੀਨਾ ਹੋ ਗਿਆ ਬਾਂਹ ਟੁੱਟੀ ਹੋਈ ਸੀ। ਅਗਰ ਤੁਸੀਂ ਬਾਂਹ ਦੀ ਕੰਡੀਸ਼ਨ ਦੇਖ ਲਓ ਤਾਂ ਆਹ ਟੁੱਟੀ ਬਾਂਹ ਦੀ ਕੰਡੀਸ਼ਨ ਦੇਖ ਲਓ। ਅਗਰ ਕਿਸੇ ਨੂੰ ਐਕਸਰਾ ਦੇਖਣਾ ਆਉਂਦਾ ਨਾ, ਆ ਇਹਨਾਂ ਦੀ ਦੋਨੋਂ ਹੱਡੀਆਂ ਟੁੱਟੀਆਂ ਹੋਈਆਂ ਸੀ ਤੇ ਇਹਦਾ ਦਰਦ ਉਹੀ ਮਹਿਸੂਸ ਕਰ ਸਕਦਾ ਜੇ ਕਿਸੇ ਦੀ ਕਦੀ ਹੱਡੀ ਟੁੱਟੀ ਹੈ। ਟੁੱਟੀ ਕਿਸੇ ਦੀ ਕਦੀ ਹੱਡੀ, ਕਿੰਨਾ ਦਰਦ ਹੁੰਦਾ? ਜੇ ਇਲਾਜ ਨਾ ਹੋਵੇ ਮਹੀਨਾ ਫੇਰ ਹੋ ਗਿਆ ਸੀ ਨਾ, ਕਿਉਂਕਿ ਆਪਣੇ ਕੋਲ ਪੈਸੇ ਸੀ। ਇਹ ਬੰਦਾ ਵਿਚਾਰਾ ਇੱਕ ਮਹੀਨੇ ਤੋਂ ਭਟਕ ਰਿਹਾ ਸੀ, ਇਹਦੇ ਲਈ ਆ ਨਵਾਂ ਸਾਲ ਅੱਜ। ਇਹ ਸਾਡੇ ਕੋਲ ਪਰਸੋਂ ਆਇਆ ਸੀ ਤੀਹ ਦਸੰਬਰ ਨੂੰ, ਕੱਲ੍ਹ ਆਪਰੇਸ਼ਨ ਹੋ ਗਿਆ, ਅੱਜ thank you ਕਰਨਾ ਹੈ। ਇਹ thank you ਮੇਰਾ ਨਹੀਂ, ਤੁਹਾਡਾ ਸਾਰਿਆਂ ਦਾ, ਕਿਉਂਕਿ ਜੇ ਤੁਸੀਂ ਨਾ ਆਓ ਤਾਂ ਅਸੀਂ ਇਹਨਾਂ ਦੀ ਕਮਿਟਮੈਂਟ ਕਿੱਦਾਂ ਕਰੀਏ ਕਿ ਅਸੀਂ ਮਦਦ ਕਰ ਦਾਂਗੇ, ਕਿਉਂਕਿ ਮਦਦ ਕਰਨ ਵਾਸਤੇ ਪੈਸੇ ਚਾਹੀਦੇ ਨੇ ਤੇ ਸਾਡੇ ਕੋਲ ਜਿੰਨਾ ਜੇਬਾਂ 'ਚ ਹੁੰਦਾ ਅਸੀਂ ਉਨਾ ਕੁ ਕਰਦੇ ਰਹਿੰਦੇ ਹਾਂ, ਪਰ ਲੋੜ ਜ਼ਿਆਦਾ ਦੀ ਹੈ। ਹੁਣ ਅੱਜ ਤੁਸੀਂ ਆਏ ਹੋ ਸਾਰੇ, ਦੋ ਚਾਰ ਮਰੀਜ਼ਾਂ ਦੀ ਹੋਰ ਮਦਦ ਹੋ ਜਾਏਗੀ। ਜੇ ਨਾ ਆਉਂਦੇ ਤੁਸੀਂ, ਦੋ ਚਾਰਾਂ ਦੀ ਘੱਟ ਹੋਣੀ ਸੀ। ਕਰਦਾ ਰੱਬ ਹੀ ਆ ਸਾਰਾ ਕੁਝ, ਪਰ ਜਿਹੜਾ ਮੇਰੇ ਵਰਗਾ ਨਿਕੰਮਾ ਬੰਦਾ ਹੁੰਦਾ ਨਾ, ਉਹ ਸਾਰਾ ਕੁਝ ਰੱਬ ਤੇ ਤਾਂ ਸੁੱਟ ਦਿੰਦਾ ਕਿਉਂਕਿ ਮੇਰੇ ਵਰਗਾ ਆਪ ਰਜਾਈ ਚੋਂ ਨਹੀਂ ਨਿਕਲਦਾ। ਆਪ ਰਜਾਈ ਚੋਂ ਨਿਕਲਣਾ ਨਹੀਂ ਤੇ ਇਹ ਕਹੀ ਜਾਣਾ ਰੱਬ ਕਰੇਗਾ, ਰੱਬ ਕਰੇਗਾ, ਰੱਬ ਕਰੇਗਾ। ਉਹ ਰੱਬ ਨੇ ਤੇਰੇ ਵਿੱਚੋਂ ਹੀ ਕਰਨਾ। ਰੱਬ ਨੇ ਸਿੱਧਾ ਥੋੜ੍ਹੀ ਪੰਜਾਹ ਹਜ਼ਾਰ ਰੁਪਏ ਭੇਜ ਦੇਣਾ ਕਿ ਲੈ ਭਾਈ ਆਪਰੇਸ਼ਨ ਕਰਾ ਲੈ। ਰੱਬ ਨੇ ਤੈਨੂੰ ਬੁੱਧੀ ਦੇਤੀ, ਰੱਬ ਨੇ ਤੈਨੂੰ ਗੁਰਬਾਣੀ ਦੇਤੀ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾ ਕੇ ਮੱਥਾ ਟੇਕਦੇ ਹਾਂ, ਭਗਵਤ ਗੀਤਾ ਅੱਗੇ ਮੱਥਾ ਟੇਕਦੇ ਹਾਂ, ਤਾਂ ਗੁਰੂ ਸਾਹਿਬ ਨੇ ਤਾਂ ਦੇਤਾ।
ਆ ਦੇਖੋ ਜੀ,
ਬਸ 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 ਬਸ, ਮਾਲਕ ਦੀ ਕਿਰਪਾ, ਮਾਲਕ ਦੀ ਕਿਰਪਾ।
ਇਹਦਾ ਪਾ
ਅੱਜ ਇਹ ਬੱਚੇ ਟਿਊਸ਼ਨ ਦੇ ਸਾਰੇ ਮਦਦ ਕਰਨ ਆਏ ਨੇ।
ਕੁਛ ਨਹੀਂ
ਬੈਠੋ ਬੈਠੋ, ਕੋਈ ਗੱਲ ਨਹੀਂ, ਬੈਠੋ, ਆ ਜਾਓ, ਬੈਠੋ।
ਇਹਦਾ ਲੈਣ ਵਾਲੇ ਇਹਦਾ ਪਾਣਾ
ਵਾਹ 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 ਵਾਹ, ਦੇਖੋ ਗੁਰਤੇਜ ਸਿੰਘ ਜੀ, ਬਸ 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 ਬਸ, ਮੇਰਾ ਪਿਓ ਮੇਰੇ ਪੈਰੀ ਹੱਥ ਲਾਏਗਾ, ਮੈਨੂੰ ਚੰਗਾ ਲੱਗੇਗਾ? ਬੈਠੋ, ਤੁਸੀਂ ਮੇਰੇ ਪਿਓ ਸਮਾਨ ਹੋ, ਦਿਲੋਂ ਢਿੱਡੋਂ ਆਸ਼ੀਰਵਾਦ ਦਿਆ ਕਰੋ। ਆ ਲਓ ਬੇਟਾ, ਇਹਨਾਂ ਨੂੰ ਇੱਕ ਕੰਬਲ ਦੇ ਤੇ ਇਹਨਾਂ ਨੂੰ ਸ਼ੂਜ਼ ਦੇ ਨਵੇਂ। ਦੇਖੋ ਇਹਨਾਂ ਦੇ ਸ਼ੂਜ਼ ਵੀ ਫਟੇ ਹੋਏ ਸੀਗੇ, ਸੀਗੇ ਸ਼ੂਜ਼ ਇਹਨਾਂ ਕੋਲ ਪਹਿਲਾਂ ਸੀਗੇ?
ਨਹੀਂ, ਪਾਲੇ ਜੀ, ਪਾਲੇ। ਹਾਂ, ਪਹਿਲੇ ਟੁੱਟੇ।
ਦੇਖੋ ਸ਼ੂਜ਼ ਫਟੇ ਹੋਏ ਸੀ ਇਹਨਾਂ ਦੇ, ਤੇ ਜਿਹੜੇ ਸ਼ੂਜ਼ ਇਹਨਾਂ ਨੇ ਪਾਏ ਨੇ ਇਹ ਵੀ ਤੁਹਾਡੇ ਵਰਗੇ ਕਿਸੇ ਦਾਨੀ ਸੱਜਣ ਨੇ ਭੇਜੇ ਨੇ ਇੱਥੇ ਸੇਵਾ ਵਾਸਤੇ। ਤਾਂ ਛੋਟੀ ਛੋਟੀ ਚੀਜ਼ਾਂ, ਕਿੰਨੇ ਦੇ ਬੂਟ ਹੋਣਗੇ? ਦੋ ਸੌ ਦੇ, ਤਿੰਨ ਸੌ ਦੇ ਸ਼ਾਇਦ। ਤੁਸੀਂ ਇਸ ਤੋਂ ਮਹਿੰਗਾ ਤਾਂ ਕੌਫੀ ਦਾ ਕੱਪ ਪੀ ਜਾਂਦੇ ਹੋ। ਤਾਂ ਸੋਚੋ ਇੱਕ ਕੌਫੀ ਦਾ ਕੱਪ ਇੱਕ ਪਾਸੇ, ਇੱਕ ਪਾਸੇ ਪੂਰੀ ਠੰਡ ਦੇ ਵਿੱਚ ਇਹ ਬੂਟ ਇਹਦੇ ਪੈਰ ਗਰਮ ਰੱਖਣਗੇ ਉਹ ਇੱਕ ਪਾਸੇ, ਕਿਹੜਾ ਵੱਧ ਸਕੂਨ ਦਿੰਦਾ? ਚਾਹ ਦਾ ਸਕੂਨ ਪੰਜ ਮਿੰਟ ਦਾ, ਕੌਫੀ ਦਾ ਸਕੂਨ ਪੰਜ ਮਿੰਟ ਦਾ, ਇਹ ਬੂਟਾਂ ਦਾ ਸਕੂਨ ਪੂਰੀ ਠੰਡ ਦਾ, ਪੂਰੇ ਸਾਲ ਵੀ ਚਲਾ ਦੇਣਗੇ ਸ਼ਾਇਦ ਇੱਦਾਂ ਦੇ ਬੰਦੇ। ਇਹ ਤੁਹਾਡੇ ਤੇ ਮੈਂ ਜ਼ੋਰ ਇੰਨਾ ਤਾਂ ਲਾ ਰਿਹਾ ਕਿਉਂਕਿ ਆਉਣ ਵਾਲੇ ਪੰਜ ਦਸ ਸਾਲਾਂ ਬਾਅਦ ਜਵਾਨ ਪੀੜ੍ਹੀ ਤੁਸੀਂ ਅੱਗੇ ਆਉਣਾ, ਅਸੀਂ ਚੱਲ ਜਾਣਾ ਸਾਰਿਆਂ ਨੇ। ਸਭ ਕਿਰਾਏ ਦੇ ਮਕਾਨ ਤੇ ਕੁਛ ਟਾਈਮ ਲਈ ਆਏ ਨੇ, ਤੁਹਾਡੇ ਦਾਦਾ ਦਾਦੀ ਨਹੀਂ ਰਹੇ, ਉਹਨਾਂ ਦੇ ਮੰਮੀ ਡੈਡੀ ਨਹੀਂ ਰਹੇ। ਸੌਰੀ ਟੂ ਸੇ ਗੱਲ ਮੈਂ ਕਹਿਣ ਲੱਗਾ, ਇੱਕ ਦਿਨ ਸਾਡੇ ਮਾਪੇ ਨੇ ਵੀ ਨਹੀਂ ਰਹਿਣਾ। ਕੌੜੀ ਹੈ ਪਰ ਸੱਚ ਹੈ, ਤੇ ਆਪਾਂ ਵੀ ਨਹੀਂ ਰਹਿਣਾ। ਹਾਂ ਠੀਕ ਹੈ, ਤੁਹਾਡੇ 'ਚ ਜਵਾਨੀ ਦਾ ਜ਼ੋਰ ਹੈ, ਹਜੇ ਦਾੜ੍ਹੀ ਆਣੀ ਸ਼ੁਰੂ ਹੋਈ ਹੈ, ਹਜੇ ਟੀਨ ਏਜ ਹੈ, ਜੈਨਜ਼ੀ ਹੈ, ਕੀ ਕਹਿੰਦੇ ਆ, ਜੈਨਜ਼ੀ। ਤਾਂ ਇਹ ਜੈਨਜ਼ੀਆਂ ਨੇ ਵੀ ਇੱਕ ਦਿਨ ਪੁਰਾਣੇ ਮਾਡਲ ਹੋ ਜਾਣਾ, ਫਿਰ ਹੋਰ ਅੱਗੇ ਮੈਂਜ਼ੀ ਆ ਜਾਣੇ ਆ, ਮੈਂਜ਼ੀ, ਸ਼ੈਂਜੀ, ਚੈਂਜੀ, ਮੈਂਜੀ। ਤਾਂ ਜਿੰਦੇ ਜੀ ਜਦੋਂ ਤੁਹਾਡੀ ਟੀਚਰ ਤੁਹਾਨੂੰ ਇਸ ਪਾਸੇ ਲਾ ਰਹੇ ਨੇ ਤਾਂ ਜ਼ਰੂਰ ਲੱਗੋ, ਇਹਨਾਂ ਵਾਸਤੇ ਤੁਸੀਂ ਅਰਦਾਸ ਕਰਿਓ। ਬੇਟਾ ਬੈਠੋ, ਇਹਨਾਂ ਨੂੰ ਦਿਓ ਕੰਬਲ ਦਿਓ ਤੇ ਦਿਓ।
ਧੰਨਵਾਦ ਕਰਨਾ ਹੈ ਸਪੈਸ਼ਲ ਯਾਰ।
ਧੰਨਵਾਦ ਮਾਲਕ ਦਾ, ਧੰਨਵਾਦ ਵਾਹਿਗੁਰੂ ਦਾ, ਧੰਨਵਾਦ। ਆ ਜਾਓ, thank you ਜੀ, ਬਹੁਤ ਧੰਨਵਾਦ। ਸਾਡੇ ਕੋਲ ਅੱਜ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਸੇਵਾ ਕਰਨ ਆਏ ਨੇ। ਦੇਖੋ ਛੋਟੇ ਛੋਟੇ ਨਾਮ ਤੇ ਮੁਸਕਾਨ ਲੱਗ ਗਏ ਨਾ, ਛੋਟੇ ਹੁੰਦੇ ਸਭ ਨੂੰ ਹੀ ਚੰਗਾ ਲੱਗਦਾ ਛੋਟੇ ਦਿਖਣਾ। ਪਰ ਮੈਂ ਵੱਡਾ thank you ma'am ਦਾ ਕਰਨਾ ਚਾਹੁੰਦਾ, ਜਿਹੜੇ ਹਰ ਦੋ ਤਿੰਨ ਮਹੀਨਿਆਂ ਬਾਅਦ ਬੱਚਿਆਂ ਨੂੰ ਇੱਕ ਜਿਵੇਂ ਸਾਇੰਸ ਸਿਟੀ ਸਾਨੂੰ ਟ੍ਰਿਪ ਲੈ ਕੇ ਜਾਂਦੇ ਛੋਟੇ ਹੁੰਦੇ, ਜਾਂਦੇ ਅਸੀਂ ਕਦੀ ਨਹੀਂ ਸੀ, ਪਰ ਟ੍ਰਿਪ ਲੈ ਜਾਣਾ ਤੇ ਐਂ ਲੱਗਦਾ ਕਿ ਜਿਵੇਂ ਕਿ ਇਹਨਾਂ ਦੇ ਟੀਚਰ ਨੇ ਜਿਨ੍ਹਾਂ ਨੇ ਹਰ ਤਿੰਨ ਮਹੀਨੇ ਬਾਅਦ ਬੱਚਿਆਂ ਦਾ ਜ਼ਿੰਮੇਵਾਰੀ ਚੱਕੀ ਹੋਈ ਹੈ ਕਿ ਮੈਂ ਤੁਹਾਨੂੰ ਇੱਕ ਟ੍ਰਿਪ ਤੇ ਲੈ ਕੇ ਜਾਇਆ ਕਰੂੰਗੀ, ਤੇ ਆਪਣੀ ਟਿਊਸ਼ਨ ਦੇ ਸਾਰੇ ਬੱਚੇ ਇਕੱਠੇ ਕਰਕੇ ਇੱਥੇ ਸੇਵਾ ਕਰਨ ਲੈ ਕੇ ਆਉਂਦੇ ਨੇ। ਔਰ ਬੱਚਿਆਂ ਨੂੰ ਕਿਵੇਂ ਲੱਗਿਆ ਅੱਜ?
ਇਹ ਬਹੁਤ ਵਧੀਆ, ਬਹੁਤ ਵਧੀਆ ਰੱਖਣਾ, ਤਿੰਨ ਸੌ ਪੈਂਹਠ ਦਿਨ ਕਾਇਮ।
ਹਾਂਜੀ ਹਾਂਜੀ।
ਮੇਰੇ ਲਈ ਇੱਜ਼ਤ ਰੱਖੋ ਨਾ ਰੱਖੋ, ਪਰ ਉਹ ਪੇਸ਼ੈਂਟਾਂ ਵਾਲਾ ਦਰਦ ਮਹਿਸੂਸ ਜ਼ਰੂਰ ਕਰੋ। ਘਰ ਬੈਠੇ ਚੌਵੀ ਘੰਟੇ ਦਿਮਾਗ 'ਚ ਸ਼ੁਕਰਾਨੇ ਦਾ ਭਾਵ ਰੱਖੋ, ਉਸ ਅਕਾਲ ਪੁਰਖ ਦਾ, ਮਹਾਰਾਜ ਦਾ, ਪ੍ਰਭੂ ਰਾਮ ਦਾ, ਗੁਰੂ ਨਾਨਕ ਦੇਵ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਹਰ ਟਾਈਮ ਸ਼ੁਕਰਾਨਾ ਕਰੋ। ਲਿਖਣਾ ਸ਼ੁਰੂ ਕਰ ਦਿਓ ਕਿ ਕਈਆਂ ਨੂੰ ਦਿਖਦਾ ਨਹੀਂ, ਤੁਹਾਡੇ ਕੋਲ ਅੱਖਾਂ ਹੈ, ਤੁਹਾਡੇ ਕੋਲ ਲੱਤਾਂ ਹੈ, ਕਈਆਂ ਕੋਲ ਤੁਰਿਆ ਨਹੀਂ ਜਾਂਦਾ, ਤੁਹਾਡੇ ਕੋਲ ਹੱਥ ਹੈ, ਤੁਹਾਡੇ ਕੋਲ ਜ਼ੁਬਾਨ ਹੈ, ਤੁਹਾਡੇ ਕੋਲ ਅੱਖਾਂ ਹੈ, ਤੁਹਾਨੂੰ ਗੁੱਸਾ ਆਉਂਦਾ, ਤੁਹਾਨੂੰ ਪਿਆਰ ਆਉਂਦਾ, ਤੁਹਾਡੇ ਕੋਲ ਗੱਡੀ ਹੈ, ਤੁਹਾਡੇ ਨਾਖੂਨ ਹੈ, ਤੁਹਾਡੇ ਕੋਲ ਮਾਂ ਹੈ, ਤੁਹਾਡੇ ਕੋਲ ਬਾਪ ਹੈ, ਤੁਹਾਡੇ ਕੋਲ ਇੱਕ ਚੰਗਾ ਟੀਚਰ ਹੈ, ਤੁਹਾਡੇ ਕੋਲ ਚੰਗੇ ਕੱਪੜੇ ਨੇ, ਚੰਗਾ ਖਾ ਸਕਦੇ ਹੋ, ਚੰਗਾ ਸਮੈਲ ਕਰ ਸਕਦੇ ਹੋ। ਤਾਂ ਲੰਬੀ ਲਿਸਟ ਹੈ, ਮੈਂ ਬਾਕੀ ਕੰਮ ਵੀ ਕਰਨੇ ਨੇ। Thank you so ਮੱਚ ਤੁਸੀਂ ਆਏ ਹੋ ਤੇ ਤੁਹਾਡੇ ਟੀਚਰ the thank you. ਐਂ ਹੀ ਸੇਵਾ ਕਰਦੇ ਰਹੋ, ਚੜ੍ਹਦੀ ਕਲਾ ਚ ਰਹੋ। ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ। ਇੱਕ ਅੱਛੇ ਵੇ ਨਾਲ ਤੁਸੀਂ ਨਵਾਂ ਸਾਲ ਸ਼ੁਰੂ ਕੀਤਾ। ਕਹਿੰਦੇ ਪਹਿਲੇ ਸਾਲ ਪਹਿਲੇ ਦਿਨ ਜਿਹੜਾ ਬੰਦਾ ਜੋ ਕੰਮ ਕਰੇ ਫਿਰ ਸਾਰਾ ਸਾਲ ਉਹੀ ਕਰਦਾ। ਤਾਂ ਜਿਹੜਾ ਜਿਹੜਾ ਅੱਜ ਦਸ ਵਜੇ ਉੱਠਿਆ, ਸਮਝ ਲਓ ਕਿ ਸਾਰਾ ਸਾਲ ਦਸ ਵਜੇ ਉੱਠਣਾ। ਤਾਂ ਜਿਹੜਾ ਜਿਹੜਾ ਪੰਜ ਵਜੇ ਉੱਠਿਆ, ਸਮਝ ਲਓ ਉਹਨੇ ਪੰਜ ਵਜੇ ਉੱਠਣਾ।
ਜਿਹੜਾ ਚਾਰ ਵਜੇ ਸੁੱਤਾ,
ਚਾਰ ਵਜੇ ਜਿਹੜਾ ਸੁੱਤਾ ਉਹ ਰੋਜ਼ ਚਾਰ ਵਜੇ ਸੋਏਗਾ। ਸੁੱਤਾ ਹੀ ਨਹੀਂ। ਵੈਰੀ ਗੁੱਡ।
ਉਹ ਮੈਂ ਪੜ੍ਹਦਾ ਸੀਗਾ, ਆ ਕੁਝ ਹੋਰ ਕਰਦਾ ਸੀ।
ਕਿੰਨੀ ਖੁਸ਼। ਨਹੀਂ ਨਹੀਂ, ਗੁਰਦੁਆਰਾ ਸਾਹਿਬ ਸੀ, ਫਿਰ ਤਾਂ ਚੰਗੀ ਗੱਲ।
ਓਏ
ਆ ਕੁਝ ਹੋਰ ਕਿਤੇ ਹੋਰ ਸੀ।
ਇਹ ਕਿਤੇ ਹੋਰ ਸੀਗਾ।
ਦੇਖੋ ਇੱਕ ਦੂਜੇ ਦੀ ਸ਼ਿਕਾਇਤ, ਆਪਣੇ ਆਪਣੇ ਬਾਰੇ ਆਪਣੀਆਂ ਕਮੀਆਂ ਦੱਸੋ ਕੋਈ।
ਮੈਂ ਰਾਤੀ ਘਰੇ ਸੁੱਤਾ ਹੋਇਆ ਸੀ।
ਇਹ ਕਮੀ ਹੈ? ਇਹ ਤਾਂ ਫਿਰ ਆਪਣੀ ਤਾਰੀਫ ਕਰਤੀ।
ਨਹੀਂ ਨਹੀਂ, ਕਮੀ ਤਾਂ ਕੀ ਹੈ ਚ।
ਪੰਜ ਵਜੇ ਮੈਸੇਜ ਆਂਦਾ।
ਆਪਣੀ ਕਮੀ ਦਿਖਦੀ ਨਹੀਂ ਪੁੱਤਰ, ਆਪਣੀਆਂ ਕਮੀਆਂ ਦੇਖਣੀਆਂ ਸ਼ੁਰੂ ਕਰੋ, ਦੂਜਿਆਂ ਦੀ ਕਮੀਆਂ ਦੇਖਣੀਆਂ ਬੰਦ ਕਰੋ। ਉਹ ਉਹ ਚਾਰ ਵਜੇ ਸੁੱਤਾ ਹੈ, ਉਹ ਉਹ ਤਿੰਨ ਵਜੇ ਸੁੱਤਾ ਹੈ, ਉਹ ਸੁੱਤਾ ਹੀ ਨਹੀਂ। ਆਪਾਂ ਇੱਕ ਦੂਜੇ ਤੋਂ ਕੀ ਲੈਣਾ?
ਮੈਂ ਇਹਨੂੰ ਸਮਝਾਓ, ਦੂਜੇ ਵੱਲ ਹੀ ਜਾਂਦਾ ਜ਼ਿਆਦਾ।
ਫਿਰ ਤੂੰ ਉਹਦੇ ਵੱਲ ਆ ਗਿਆ, ਫਿਰ ਤੂੰ ਉਹਦੇ ਵੱਲ ਆ ਗਿਆ। ਇਹਨੂੰ ਸਮਝਾਓ। ਆਪਾਂ ਜਦੋਂ ਪੇਪਰ ਦਿੰਦੇ ਆ ਨਾ, ਆਪਾਂ ਕਲਾਸ ਦੇ ਵਿੱਚ ਦਿੱਤੇ ਕਦੀ ਕਦੀ ਪੇਪਰ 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 ਦਿੱਤੇ ਮੈਂ ਇਹਨਾਂ ਨੂੰ ਟਿਊਸ਼ਨ ਤੇ ਕਦੀ?
ਨਹੀਂ, ਮੈਂ ਮੈਂ ਪਾਸ ਹੋ ਜਾਣਾ, ਫੇਲ ਹੋ ਜਾਂਦਾ। ਕੀ ਹੋ ਗਿਆ?
ਮੇਰੀ ਮੇਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤਿੰਨ ਚਾਰ ਬੱਚੇ ਆ ਜਿਹੜੇ ਪੇਪਰ ਨਹੀਂ ਦਿੰਦੇ।
ਮੈਂ ਸੋਚਿਆ ਨਹੀਂ, ਪਹਿਲਾਂ ਭੁੱਲ ਗਿਆ ਸੀ ਵੀ ਮੈਂ ਘਰ ਛੱਡਿਆ।
ਵਾਹਿਗੁਰੂ
ਮੈਂ ਹੁਣ ਸੋਚਿਆ ਮੇਰੇ ਘਰ ਇੱਥੇ ਹੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੂੰ ਮਿਲ ਗਿਆ ਨਾ ਮੈਨੂੰ।
ਨਹੀਂ ਨਹੀਂ, ਕੋਈ ਗੱਲ, ਮਾਲਕ ਕਿਰਪਾ ਕਰੇ, ਕਿਰਪਾ ਕਰੇ। ਆ ਆ ਬਿਠਾਓ ਬੇਟਾ ਭਾਜੀ ਨੂੰ।
ਬਸ ਇੰਨੇ ਬਸ।
ਮੇਰੀ ਐਗਜ਼ਾਮਪਲ ਵਿੱਚ ਰਹਿ ਗਈ, ਮੈਂ ਤਾਂ ਇਹਨਾਂ ਨੂੰ ਇਹ ਕਹਿਣਾ ਸੀਗਾ ਜੇ ਕਲਾਸ 'ਚ ਕਦੀ ਪੇਪਰ ਦਿੱਤੇ ਨੇ ਤਾਂ ਬਾਈ ਜੀ ਜਦੋਂ ਅਸੀਂ ਪੇਪਰ ਦਿੰਦੇ ਆ ਨਾ ਤਾਂ ਨੰਬਰ ਕੱਲੇ ਕੱਲੇ ਦੇ ਆਉਂਦੇ ਨੇ। ਉੱਥੇ ਤੁਸੀਂ ਇਹ ਨਹੀਂ ਕਹਿੰਦੇ ਸਰ ਉਹਨੇ ਉਹਨੇ ਕੁਐਸਚਨ ਦਾ ਆਨਸਰ ਸਹੀ ਦਿੱਤਾ ਸੀ, ਉਹਦੇ ਨੰਬਰ ਲਾ ਦਿਓ ਮੇਰੇ। ਐਵੇਂ ਜ਼ਿੰਦਗੀ ਹੈ। ਦੂਜਿਆਂ ਦੀਆਂ ਕਮੀਆਂ ਦੇਖਣੀਆਂ, ਦੂਜਿਆਂ ਵੱਲ ਉਂਗਲੀਆਂ ਕਰਨੀਆਂ, ਇਹ ਸਭ ਟਾਈਮ ਖਰਾਬ ਹੈ। ਰਿਜ਼ਲਟ ਤੁਹਾਡਾ ਆਪਣਾ ਆਣਾ, ਪੇਪਰ ਤੁਹਾਨੂੰ ਆਪ ਦੇਣੇ ਪੈਣੇ ਤੇ ਆਪਣੇ ਪੇਪਰਾਂ ਦੇ ਧਿਆਨ ਦਿਓ। ਅਸੀਂ ਸਾਰੀ ਜ਼ਿੰਦਗੀ ਲੋਕਾਂ ਦੇ ਪੇਪਰਾਂ ਤੇ ਧਿਆਨ ਦਿੱਤੇ ਨੇ ਕਿ ਉਹਨੇ ਕੀ ਲਿਖਿਆ, ਉਹਨੇ ਕੀ ਲਿਖਿਆ, ਉਹ ਉਹਨੇ ਕੀ ਪਾਇਆ, ਉਹ ਚਾਰ ਵਜੇ ਉੱਠਿਆ, ਉਹ ਚਾਰ ਵਜੇ ਸੁੱਤਾ। ਆਪਾਂ ਕਿੰਨੇ ਵਜੇ ਸੁੱਤੇ ਹਾਂ, ਆਪਾਂ ਕਿੰਨੇ ਵਜੇ ਉੱਠੇ ਹਾਂ? ਆਪਣਾ ਜ਼ਿੰਦਗੀ 'ਚ ਕਿਹਨੂੰ ਕੀ ਦੇਣਾ, ਇੱਧਰ ਧਿਆਨ ਦਈਏ। And you will feel like ਕਿ this is the real ਦੋ ਹਜ਼ਾਰ ਛੱਬੀ ਰੈਜ਼ੋਲੂਸ਼ਨ। ਰੈਜ਼ੋਲੂਸ਼ਨ ਹੀ ਕਹਿੰਦੇ ਨੇ ਨਾ, ਮੈਂ ਰੈਵੋਲੂਸ਼ਨ ਕਹਿਣ ਲੱਗਾ ਸੀ। ਚਲੋ ਕ੍ਰਾਂਤੀ।
ਕ੍ਰਾਂਤੀ।
ये भी इंग्लिश के मैम है,
ਧੰਨਵਾਦ, thank you ma'am, ਤੁਹਾਡਾ ਵੀ ਜੀ।
ਅਸੀਂ ਮਿਲੇ ਹੋਏ ਹਾਂ ਸੇਕਰਡ ਹਾਰਟ।
ये बी वी एम स्कूल में वाइस प्रिंसिपल।
ਅੱਛਾ ਅੱਛਾ ਅੱਛਾ, ਇੰਗਲਿਸ਼ ਮੈਮ ਨਾਲ ਤਾਂ ਮੇਰਾ
ਸਤਿ ਸ਼੍ਰੀ ਅਕਾਲ।
ਇੰਗਲਿਸ਼,
ਤੁਸੀਂ ਸੇਕਰਡ ਹਾਰਟ 'ਚ ਤੁਹਾਨੂੰ ਅਸੀਂ ਬੁਲਾਇਆ ਸੀ।
ਹਾਂ ਉੱਥੇ ਵੀ ਮੈਂ ਪੰਜਾਬੀ ਸਪੀਚ ਦੇ ਆਇਆ ਸੀ।
ਹਾਂ, and convent students, they were so happy.
ਕਿ ਇੰਗਲਿਸ਼ ਚ ਨਹੀਂ, ਅੱਜ ਸਾਨੂੰ ਬਹੁਤ- ਮਤਲਬ ਤੁਹਾਡਾ ਜਿਹੜਾ ਸੈਸ਼ਨ ਸੀ ਬੈਸਟ, comments ਵਿੱਚ ਵੀ ਦੇ mention.
ਵਾਹ ਵਾਹ, ਨਹੀਂ ਨਹੀਂ, thank you ਜੀ, thank you.
Thank you so much.
ਬੜਪਣਾ ਜੀ ਤੁਹਾਡਾ, ਚਲੋ ਮਹਾਰਾਜ ਨੇ ਇੰਨੇ ਇੰਨੇ ਕਾਬਲ ਬਣਾਇਆ, ਨਹੀਂ ਤਾਂ ਮੇਰੀ ਤਾਂ ਜ਼ੁਬਾਨ ਵੀ ਮੇਰੇ ਮੈਂ ਮੈਂ ਨਹੀਂ ਬੋਲ ਰਿਹਾ ਇਹ, ਬਸ ਇੱਕ ਹੁੰਦਾ ਕਿ ਦਿਲੋਂ ਬੋਲੀਦਾ, ਚੰਗਾ ਹੋਵੇ ਮਾੜਾ ਹੋਵੇ, ਕਿਸੇ ਨੂੰ ਚੰਗਾ ਲੱਗੇ ਬੁਰਾ ਲੱਗੇ, ਉਹ ਲੱਗਦੀਆਂ ਗੱਲਾਂ। ਪਰ ਤੁਸੀਂ ਬੀਇੰਗ ਅ Teacher ਇੰਨੀ ਸੇਵਾ ਕਰ ਰਹੇ ਹੋ, ਤੁਹਾਡਾ ਧੰਨਵਾਦ ਤੁਹਾਡਾ ਮੈਮ।
ਬਹੁਤ ਅੱਛਾ ਕਰ ਰਹੇ ਹੋ, keep it up.
ਤੁਸੀਂ ਹਰ ਤਿੰਨ ਮਹੀਨੇ ਬਾਅਦ
Ma'am, ma'am
ਇਹ ਕੁਛ ਨਹੀਂ, ਨਹੀਂ
ਆਪਣੀ
ਦੀ ਹਿੰਮਤ ਹੈ।
ਨਹੀਂ ਨਹੀਂ
ਜ਼ਿੰਮੇਵਾਰੀ ਸਮਝ ਕੇ ਇੱਥੇ ਲੈ ਕੇ ਆਉਂਦੇ ਹੋ, ਇਹ ਬਹੁਤ ਵੱਡੀ ਗੱਲ ਹੈ।
ਇਹ ਆਪਣੇ ਬੱਚਿਆਂ ਵਾਂਗ ਹੈ ਮੇਰੇ ਤਾਂ ਇਹ।
ਦੇਖੋ ਟਿਊਸ਼ਨ ਸੈਂਟਰ ਬਹੁਤ ਨੇ, ਟੀਚਰਸ ਬਹੁਤ ਨੇ, ਬਹੁਤ ਕੁਛ ਹੈ ਦੁਨੀਆ ਦੇ ਵਿੱਚ, ਪਰ ਵਿਰਲੇ ਹੀ ਹੁੰਦੇ ਨੇ ਜਿਹੜੇ ਹੁਣ ਆਹ ਸ਼ਹਿਰ ਦੇ ਵਿੱਚੋਂ ਵਿੱਚ ਅਸੀਂ ਬੈਠੇ ਹਾਂ, ਮਾਡਲ ਟਾਊਨ ਸਭ ਤੋਂ ਪੌਰਸ਼ ਇਲਾਕਾ ਹੈ, ਨਾਲ ਦੀ ਗਲੀ 'ਚ ਲੋਕਾਂ ਦੇ ਘਰ ਹੋਣਗੇ, ਵੀਡੀਓ ਦੇਖਦੇ ਹੋਣਗੇ, ਪਰ ਕਦੀ ਉੱਠ ਕੇ ਨਹੀਂ ਆਏ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਉੱਠ ਕੇ ਮੈਨੂੰ ਆ ਕੇ ਕੋਈ ਐਪਰੀਸ਼ੀਏਸ਼ਨ ਦਿਓ, ਮੇਰੇ ਗਲ 'ਚ ਕੋਈ ਹਾਰ ਪਾਓ, ਪਰ ਐਟਲੀਸਟ ਜਿਹੜੇ ਮੈਂ ਮਰੀਜ਼ਾਂ ਦੇ ਦੁੱਖ ਰੋਜ਼ ਤੁਹਾਡੇ ਮੂਹਰੇ ਰੱਖਦਾ ਵੀਡੀਓ 'ਚ, ਉਹ ਜ਼ਰੂਰ ਆ ਕੇ ਵੰਡਾਓ। ਤਾਂ ਤੁਸੀਂ ਆਉਂਦੇ ਹੋ, ਤੁਸੀਂ ਵੀ ਨਾਲ ਦੀ ਗਲੀ 'ਚ ਹੀ ਹੋ, ਤੇ ਕਿੱਡੀ ਮਤਲਬ ਦੇਖੋ ਆਬਾਦੀ ਹੈ ਆਲੇ ਦੁਆਲੇ, ਪਰ ਸਾਰੇ ਨਹੀਂ ਨਾ ਆਉਂਦੇ। ਤੁਸੀਂ ਆਏ ਹੋ, ਤੁਹਾਡਾ ਧੰਨਵਾਦ, ਮਾਲਕ ਤੁਹਾਨੂੰ ਹੋਰ ਤੰਦਰੁਸਤੀ ਦੇਵੇ, ਸ਼ੁਕਰੀਆ। ਫਿਰ ਫਿਰ ਦੂਜੇ ਵੱਲ ਉਂਗਲ,
ਐ ਕਰਕੇ ਆ ਰਿਹਾ ਮੈਂ ਕਿ ਤੈਨੂੰ ਬੁਲਾਇਆ ਫੋਟੋ,
ਆਦਤਾਂ ਗੰਦੀਆਂ ਨੇ ਨਾ।
ਕੰਟੈਂਟ ਮਿਲਿਆ ਹੋਇਆ ਨਾ ਇਹਨਾਂ ਨੂੰ,
ਐ ਕਰਕੇ ਆ ਰਿਹਾ।
ਹਾਂ, ਐਕਚੁਅਲੀ ਪ੍ਰੋਗਰਾਮਿੰਗ ਖਰਾਬ ਹੈ ਨਾ, ਪ੍ਰੋਗਰਾਮਿੰਗ।
ਕੰਟੈਂਟ ਮਿਲ ਗਿਆ।
ਮੇਰੇ ਕੋ ਆਓ ਚਾਰ ਕੁ ਦਿਨ, ਦੇਖੋ ਜੇ ਕਿਤੇ ਦੂ ਆਓ ਕੱਲ ਤੋਂ ਦੇਖੋ।
ਇਹ ਵਿਹਲੇ ਹੁੰਦੇ ਲੈ ਲਿਆ ਕਰੋ, ਇਹਨੂੰ ਬਿਠਾਇਆ ਕਰੋ ਬਿਲਕੁਲ ਵਿਹਲੇ, ਹਾਂ।
ਫਿਰ ਤੁਸੀਂ ਕਿਹਾ ਵਿਹਲੇ ਹੁੰਦੇ, ਕਹਿੰਦਾ ਕੌਣ ਵਿਹਲਾ, ਆਪਾਂ ਕੀ ਐਲਬਰਟ ਆਇਨਸਟਾਈਨ ਆ? ਲਓ ਮੈਮ, ਮਜ਼ਾਕ ਕਰ ਰਿਹਾ ਮੈਂ, ਐਕਚੁਅਲੀ ਤੁਹਾਡੀ ਉਮਰ ਚੋਂ ਲੰਘਿਆ ਹੋਇਆ।
ਪੜ੍ਹ ਰਹੇ ਹੁੰਦੇ ਆ।
ਮੈਨੂੰ ਜੇ ਕਿਸੇ ਚੀਜ਼ ਦਾ ਰਿਗਰੈਟ ਹੈ ਜ਼ਿੰਦਗੀ ਦੇ ਵਿੱਚ ਤੁਹਾਡੀ ਉਮਰ ਚੋਂ ਨਿਕਲਣ ਤੋਂ ਬਾਅਦ, ਤਾਂ ਇੱਕੋ ਚੀਜ਼ ਹੈ ਕਿ ਕਾਸ਼ ਮੈਂ ਥੋੜਾ ਹੋਰ ਸਮਾਂ ਕੱਢ ਲੈਂਦਾ ਸੇਵਾ ਲਈ, ਬਸ। ਤਾਂ ਮੈਂ ਚਾਹੁੰਦਾ ਕਿ ਉਹ ਰਿਗਰੈਟ ਤੁਹਾਨੂੰ ਨਾ ਹੋਵੇ ਦਸ ਸਾਲ ਬਾਅਦ। ਪਤਾ ਨਹੀਂ ਮੈਂ ਤੁਹਾਨੂੰ ਮਿਲਣਾ ਨਹੀਂ ਮਿਲਣਾ, ਅਗਲਾ ਅਗਲਾ ਲਮਹਾ ਹੋਣਾ ਨਹੀਂ ਹੋਣਾ। ਤਾਂ ਜਿਵੇਂ ਸਾਰੇ ਦੁਨੀਆ 'ਚ ਚੱਲ ਜਾਂਦੇ ਨੇ, ਆਪਾਂ ਵੀ ਚੱਲ ਜਾਣਾ। ਬਸ ਇਹੀ ਹੈ ਕਿ ਜਿੰਨਾ ਕੁ ਸਮਾਂ ਹੈਗਾ ਜ਼ਿੰਦਗੀ 'ਚ ਹੱਸ ਖੇਡ ਕੇ ਬਿਤਾਓ, ਦੂਜਿਆਂ ਦੀ ਇੱਜ਼ਤ ਕਰੋ, ਦੂਜਿਆਂ ਦੀ ਕਮੀ ਘੱਟ ਕੱਢੋ, ਆਪਣੀ ਕਮੀ ਜ਼ਿਆਦਾ ਕੱਢੋ। ਆਪਣੀਆਂ ਆਪਣੀਆਂ ਕਮੀਆਂ ਕੱਢ ਕੇ ਦੇਖ ਕੇ ਤੁਸੀਂ ਠੀਕ ਹੋਣਾ, ਦੂਜਿਆਂ ਦੇ ਕਮੀਆਂ ਦੇਖ ਕੇ ਤਾਂ ਤੁਸੀਂ ਉਹਦਾ ਫਾਇਦਾ ਕਰ ਰਹੇ ਹੋ। ਹੁਣ ਮੈਨੂੰ ਕੋਈ ਸਲਾਹ ਦੇ ਜਾਂਦਾ ਕਿ ਯਾਰ ਤੇਰੀ ਆਹ ਕਮੀ ਹੈ, ਉਹ ਉਲਟਾ ਮੇਰਾ ਫਾਇਦਾ ਕਰ ਗਿਆ, ਉਹ ਕਮੀ ਹੈ, ਫਿਰ ਤੂੰ ਉਹਦੀ ਗੱਲ ਕਰ ਰਿਹਾ। ਬਾਏ, thank you ਭੈਣੇ, thank you, ਚੜ੍ਹਦੀ ਕਲਾ।